ਤੇ ਅੰਗਰੇਜ਼ ਨੇ ਜਿਹੜਾ ਨਰਾਇਣਾ ਮਹੰਤ ਲਾਇਆ ਹੋਇਆ ਸੀ, ਉਹ ਕਿਹਨੇ ਲਾਇਆ ਸੀ?
ਹੂੰ।
ਜਿਹੜੇ ਉਹਨੂੰ ਗੁੰਡੇ ਪ੍ਰੋਵਾਈਡ ਕਰੇ ਸੀ, ਉਹਨੂੰ ਕਿਹਨੇ ਪ੍ਰੋਵਾਈਡ ਕਰੇ ਸੀ? ਗੁਰੂ ਕੇ ਬਾਗ ਦਾ ਮੋਰਚਾ ਕਿਉਂ ਲੱਗਿਆ ਸੀ?
ਹੂੰ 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 ਜੀ ਜੀ ਬਿਲਕੁਲ।
ਆ ਸਮਝੀਏ, ਪੰਜਾ ਸਾਹਿਬ ਹਸਨ ਅਬਦਾਲ ਦੇ ਵਿੱਚ ਗੱਡੀ ਦੇ ਅੱਗੇ ਜਿਹੜੇ ਸਿੰਘ ਪਏ, ਦੋ ਸਿੰਘ ਸ਼ਹੀਦ ਹੋਏ, ਕਿਉਂ ਹੋਏ ਸੀ?
ਹੂੰ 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 ਹੂੰ
ਉਹ ਗੁਰਦੁਆਰਾ ਸੁਧਾਰ ਲਹਿਰ ਤੋਂ ਬਾਅਦ ਜਿਹੜੇ ਉਹ ਪੁਰਾਣਾ ਰਣਾ ਕਰਿਆ ਜਾ ਰਿਹਾ ਸੀ, ਬ੍ਰਾਹਮਣਵਾਦ ਪੈਦਾ ਕਰਿਆ ਜਾ ਸੀ, ਕਰਮਕਾਂਡ ਪੈਦਾ ਕਰਿਆ ਜਾ ਰਿਹਾ ਸੀ Sikhi 'ਚ, ਉਹ ਜਿਹੜੀ ਸਿੰਘ ਸਭਾ ਸੀ
ਹੂੰ
ਅਠਾਰਾਂ ਸੌ ਤਿਹੱਤਰ 'ਚ ਬਣ ਗਈ ਸੀ। ਸਿੰਘ ਸਭਾ ਨੇ ਉਹਦਾ ਵਿਰੋਧ ਕਰਿਆ ਸੀ।
ਹੂੰ
ਸਿੰਘ ਸਭਾ ਨੇ ਸਾਡੇ ਕੰਮ ਕਰਨਾ ਸ਼ੁਰੂ ਕਰਿਆ ਸੀ।
ਹੂੰ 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 ਹੂੰ
ਸ਼੍ਰੋਮਣੀ ਕਮੇਟੀ ਨੇ ਵੀ, ਐ ਨਹੀਂ ਵੀ ਸ਼੍ਰੋਮਣੀ ਕਮੇਟੀ ਨੇ ਕਦੇ ਕੋਈ ਕੰਮ ਹੀ ਨਹੀਂ ਕਰਿਆ। ਸ਼੍ਰੋਮਣੀ ਕਮੇਟੀ ਨੇ ਇਹ ਪਾਸ ਕਰਿਆ ਸੀ ਵੀ ਸਾਡੀ ਟੇਕ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੈ,
ਹੂੰ ਹੂੰ ਜੀ।
ਜਿੰਨਾ ਸਾਡਾ ਫਲਸਫਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਸਾਡੀ ਟੇਕ ਹੈ।
ਹੂੰ
ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਹੋਰ ਗ੍ਰੰਥ ਦਾ ਪ੍ਰਕਾਸ਼ ਨਹੀਂ ਹੁੰਦਾ।
ਹੂੰ ਜੀ ਜੀ।
ਇਸ ਕਰਕੇ ਕਥਾ ਕਰਨੀ, ਹੋਰ ਕਰਨੀ, ਇਹ ਗੱਲਾਂ ਵੱਖਰੀਆਂ ਨੇ। ਕਥਾ ਤਾਂ ਬਹੁਤ ਕੁਝ ਕਈ ਬੰਦੇ, ਮੈਂ ਕਿਉਂ ਕਹਿਣਾ ਇਹ ਆ ਪਿੱਛੇ ਮੈਂ ਇੱਕ ਪੜ੍ਹ ਰਿਹਾ ਸੀ, ਬਹੁਤ ਸਾਰੇ ਜਿਹੜੇ Sikhi ਭੇਸ 'ਚ ਨੇ, ਕਿਉਂਕਿ Sikhi ਭੇਸ 'ਚ ਅੱਜ ਕੱਲ੍ਹ ਬੰਦੇ ਬੀਜੇਪੀ ਦੇ ਲੈਣੇ, ਬੀਜੇਪੀ ਵਾਸਤੇ ਔਖੇ ਨੇ।
ਹੂੰ ਹੂੰ ਹੂੰ
ਅੱਜ ਤੋਂ ਪੰਜਾਹ ਸਾਲ ਪਹਿਲਾਂ ਨਹੀਂ ਮਿਲਦੇ ਸੀ ਉਹਨੂੰ ਇਹ ਜਿਹੇ, ਪੰਤਾਲੀ ਸਾਲ ਪਹਿਲਾਂ ਮੈਂ ਖੁਦ ਦੇਖਿਆ।
ਹੂੰ ਹੂੰ
ਪਰ ਹੁਣ ਉਹਨਾਂ ਨੂੰ ਆਮ ਹੀ ਮਿਲਦੇ ਨੇ, ਕਿਉਂਕਿ ਬੰਦੇ ਉਹ ਕਹਿੰਦੇ ਵੀ ਕਿਸੇ ਨੇ ਪੋਥੀ ਵਾਹੀ ਤੇ ਕਿਸੇ ਨੇ ਖੋਤੀ ਵਾਹੀ।
ਹੂੰ ਹੂੰ
ਦੂਜੀ ਗੱਲ, ਲਵਤਾ ਨੇ ਇਹ ਕਿਹਾ, ਲਵਤਾ ਕੂੜਾ ਨੇ ਇਹ ਕਿੱਥੇ ਚੱਟ ਲੰਘਾਈ ਆ, ਚੁੱਪ ਟੁੱਟੇ ਨੇ। ਜੇ ਉਹਨਾਂ ਨੂੰ ਲਾਲਚ ਹੈ ਕਿਸੇ ਅਹੁਦੇ ਦਾ, ਕਿਸੇ ਹੋਰ ਗੱਲ ਦਾ, ਤੇ ਫਿਰ ਉਹਨਾਂ ਦਾ ਪਿਆਰ Sikhi ਨਾਲ ਨਹੀਂ ਨਾ ਰਹਿ ਸਕਦਾ। ਉਹਨਾਂ ਨੇ ਇਹ ਹੈ ਫਿਰ, ਇਸ ਕਰਕੇ ਉਹ ਵਾਪਰ ਕੇ ਵਿੱਚੋਂ ਸ਼ਲੋਕ ਕੱਢ ਲੈਣਗੇ ਵੀ ਦੇਖੋ ਜੀ, ਇੱਥੇ ਤਾਂ ਇੰਨੇ ਵਾਰੀ ਬੀਜੇਪੀ ਤੇ ਕਹਿੰਦੇ ਇੰਨੇ ਵਾਰੀ ਰਾਮ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ।
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਮੈਂ ਤਾਂ ਕਹਿਣਾ ਇਹ ਸ਼ਰਾਈਨ ਨਾਲ ਕਿਵੇਂ ਜੁੜਿਆ ਹੋਇਆ, ਵੀ ਜੇ ਰਾਮ ਆਉਂਦਾ ਇਸ ਤਾਂ ਰਾਮ ਮੰਦਿਰ ਦਾ ਕਰਕੇ ਕਹਿੰਦੇ, ਇਸ ਕਰਕੇ ਸਾਡਾ ਤਾਂ ਹੱਕ ਹੀ ਬਣ ਗਿਆ।
ਹੂੰ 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 ਹੂੰ
ਕੋਈ ਕਹਿੰਦਾ ਵੀ ਇਹ ਤਾਂ ਜੀ ਚੌਵੀ ਅਵਤਾਰਾਂ ਦੀ ਗੱਲ ਕਰੀ ਗਈ ਹੈ ਗੁਰੂ ਗ੍ਰੰਥ ਸਾਹਿਬ ਚ ਵੀ, ਉਸ ਵੀ ਇਹ ਪੜ੍ਹ ਕੇ ਸੁਣਾਉਣ ਲੱਗ ਜਾਂਦੇ ਨੇ।
ਹੂੰ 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 ਹੂੰ
ਕੋਈ ਇੱਕ ਮਾਰੂ ਸੋਹਲੇ ਦੇ ਵਿੱਚ ਹੈ
ਹੂੰ
ਸ਼ਬਦ, ਉਹ ਸੁਣਾਉਣ ਲੱਗ ਜਾਂਦੇ ਨੇ।
ਹੂੰ ਹੂੰ ਹੂੰ
ਮੈਂ ਫਿਰ ਜਿਹੜੀ ਆਦਤ, ਮੈਂ ਇਹਨਾਂ ਨੂੰ ਫਿਰ ਦੇਖਦਾ ਦੁਬਾਰਾ ਪਤਾ ਹੋਣ ਦੇ ਬਾਅਦ, ਚੈੱਕ ਕਰੋ ਜਿਹੜਾ ਕੁਛ ਕਹਿੰਦੇ ਨੇ ਕਿਵੇਂ ਠੀਕ ਹੈ।
ਹੂੰ ਜੀ ਜੀ ਜੀ।
ਮੈਂ
ਹੂੰ ਹੂੰ ਹੂੰ
ਜਦੋਂ ਰਾਮ ਦੀ ਗੱਲ ਕਰਦੇ ਨੇ, ਜਿਹੜਾ ਦਸ਼ਰਥ ਪੁੱਤਰ ਰਾਮ ਹੈ, ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਬੜਾ ਸਪਸ਼ਟ ਹੋਰ ਲਿਖਿਆ ਹੋਇਆ।
ਹੂੰ ਜੀ ਬਿਲਕੁਲ।
ਜਿਹੜਾ ਰਾਮ ਕਟਕਟ ਦੇ ਵਿੱਚ ਰਮਿਆ ਹੋਇਆ, ਬੱਚਾ ਜਿਹਨੂੰ
ਹੂੰ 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 ਹੂੰ
ਜਿਹਨੂੰ ਕਹਿੰਦੇ ਮਨ ਤੂੰ ਜੋਤ ਸਰੂਪ ਹੈ,
ਹੂੰ ਜੀ ਬਿਲਕੁਲ।
ਅਕਾਲ ਪੁਰਖ ਕਹਿੰਦੇ ਆ, ਵਾਹਿਗੁਰੂ ਕਹਿੰਦੇ ਆ, ਅਜੂਨੀ
ਹੂੰ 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 ਹੂੰ
ਸਾਹਿਬੰ ਗੁਰ ਪ੍ਰਸਾਦ ਕਹਿੰਦੇ ਆ,
ਹੂੰ ਹੂੰ
ਜਿਹੜਾ ਰਾਮ ਹੈ ਉਹ ਹੈ।
ਹੂੰ ਹੂੰ
ਜਿਹੜਾ ਦਸ਼ਰਥ ਪੁੱਤਰ ਰਾਮ ਉਹਦੇ ਬਾਰੇ ਤਾਂ ਕਿਹਾ, ਰੋਵੇ ਰਾਮ ਨਿਕਾਲਾ ਭਇਆ ਸੀਤਾ ਲਖਮਣ ਵਿਛੜ ਗਿਆ।
ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ
ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਵਰ ਹੋਈ ਘਰ ਕੀ ਜੋਰੂ ਗਵਾਈ ਥੀ।
ਹੂੰ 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 ਜੀ ਬਿਲਕੁਲ।
ਫਿਰ ਕਿਹਾ ਰੋਵਨ ਪਾਂਡਵ ਭਏ ਮਜੂਰ ਜਿਨਕੇ ਸੁਆਮੀ ਰਹਿਤ ਹਤੂਰ।
ਹੂੰ
ਹੋਵੇ ਜਨਮੇਜਾ ਖੋਏ ਗਿਆ ਇਹ ਕੀ ਕਾਰਨ ਪਾਪੀ ਪਿਆ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਆਖਿਆ ਮਨ ਮੈਂ ਝੂਰੇ ਰਾਮਚੰਦ ਸੀਤਾ ਲਖਮਨ ਵਿਯੋਗ।
ਹੂੰ
ਮਨ ਚ ਝੁਰ ਰਿਹਾ ਰਾਮਚੰਦਰ।
ਹੂੰ
ਤੇ ਗੁਰੂ ਗ੍ਰੰਥ ਸਾਹਿਬ ਚ ਜਿਹੜਾ ਉਹ ਰਾਮਚੰਦਰ ਹੈ, ਦਸ਼ਰਥ ਪੁੱਤਰ ਰਾਮਚੰਦਰ ਹੈ, ਉਹਦੇ ਬਾਰੇ ਬੜਾ ਸਪਸ਼ਟ
ਹੂੰ ਹਾਂ ਸਪਸ਼ਟ ਬਿਲਕੁਲ ਬਿਲਕੁਲ।
ਦੂਜਾ ਰਾਮ। ਸੋ ਇਹ ਉਹਨੂੰ ਰਲਗੱਡ ਕਰਦੇ ਇਦਾਂ ਜਿਹੜਾ ਮਾਤਾ ਹੈ ਉਹਦੇ ਚ ਐਂਡ ਚ ਲਿਖਿਆ ਹੈ ਵੀ ਤੇਰੇ ਅਨੇਕਾਂ ਨਾਮ ਲੋਕ ਲੈਂਦੇ ਨੇ, ਇਹ ਨਹੀਂ ਕਿਹਾ ਵੀ ਅਸੀਂ ਲੈਂਦੇ,
ਹੂੰ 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 ਹੂੰ
ਤੇਰੇ ਅਨੇਕਾਂ ਨਾਮ ਲੈਂਦੇ ਨੇ, ਕੋਈ ਤੈਨੂੰ ਆਹ ਕਹਿੰਦਾ ਨੀਲ ਵਸਤਰ ਪਹਿਨ ਬਨਵਾਰੀ, ਕੋਈ ਕੁਛ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ, ਪਰ ਕਹਿੰਦਾ ਤੂੰ ਸੱਚਾ ਸਭ ਚ ਇੱਕੋ ਹੀ ਹੈ।
ਹੂੰ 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 ਬਿਲਕੁਲ।
ਇਹੀ ਗੱਲ, ਇਹ ਗੱਲ ਕਿਉਂ ਹੈ, ਇਹ ਫਰਕ ਕਿੱਥੇ ਹੈ?
ਹੂੰ
ਜਿਹੜਾ Sikh ਨਹੀਂ ਸਮਝ ਰਹੇ, ਜਿਹੜਾ Sikh ਜਾਣ ਕੇ ਨਹੀਂ ਕਰ ਰਹੇ ਬਹੁਤੇ, ਇਹ ਨਹੀਂ ਵੀ ਉਹਨਾਂ ਨੂੰ ਪਤਾ ਨਹੀਂ ਹੈ।
ਹੂੰ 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 ਹੂੰ
ਇੱਕ ਹੁੰਦਾ ਮੋਨੋਥੀਜ਼ਮ, ਇੱਕ ਰੱਬ,
ਹੂੰ ਹੂੰ
ਇੱਕ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਵਿਆਪਕ, ਸਰਵ ਗਿਆਤਾ।
ਹੂੰ
ਇੱਕ ਹੈਗਾ ਮਲਟੀਪਲ, ਬਹੁਤ ਜ਼ਿਆਦਾ ਪੋਲੀਥੀਜ਼ਮ।
ਹੂੰ ਹੂੰ
ਜਿਹੜਾ Hindu ਧਰਮ ਹੈ ਉਹ ਇੱਕ ਰੱਬ ਨੂੰ ਮੰਨਦਾ ਹੀ ਨਹੀਂ।
ਹੂੰ
ਉਹ ਕਹਿੰਦਾ ਜੀ ਬ੍ਰਹਮਾ ਵਿਸ਼ਨ ਮਹੇਸ਼,
ਹੂੰ ਜੀ ਬਿਲਕੁਲ।
ਉਹ ਕਹਿੰਦਾ ਤੇਤੀ ਕਰੋੜ ਦੇਵਤੇ।
ਹੂੰ
ਕਈ ਉਹਨੂੰ ਕਹਿੰਦੇ ਨਹੀਂ ਜੀ ਤੇਤੀ ਕਰੋੜ ਐਵੇਂ ਜੋੜੀ ਜਾਂਦੇ ਹੋ ਤੁਸੀਂ, ਉਹ ਤਾਂ ਤੇਤੀ ਦੇਵਤੇ ਕਹੇ ਨੇ। ਉਹ ਤੇਤੀ ਲੱਖ ਕਹਿ ਦੇਣ, ਤੇਤੀ ਕਹਿ ਦੇਣ, ਤੇ ਬੱਤੀ ਕਹਿ ਦੇਣ, ਜੋ ਮਰਜ਼ੀ ਕਹਿ ਦੇਣ, ਇੱਕ ਤੋਂ ਵੱਧ।
ਹੂੰ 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 ਹਾਂ ਇੱਕ ਤੋਂ ਵੱਧ ਬਿਲਕੁਲ।
ਸੋ ਇਸ ਕਰਕੇ ਉਹਨਾਂ ਨੇ ਇਹ ਕਹਿ ਕਿਹਾ ਹੈ ਵੀ ਜਿਹੜਾ ਇੱਕ ਰੱਬ ਹੈ ਉਹ ਕਿਉਂ? ਕਿਉਂਕਿ ਮਲਟੀਪਲ ਜਿਹੜੀ ਸ਼ਕਤੀਆਂ ਮੰਨਣੀਆਂ ਕੁਦਰਤ ਦੇ ਵਿੱਚ ਇਹ ਮੁਸ਼ਕਲ ਸੀ, ਬਣਦਾ ਨਹੀਂ ਸੀ ਗੱਲ।
ਹੂੰ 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 ਹੂੰ
ਮੋਨੋਥੀਜ਼ਮ ਤੇ ਜ਼ੋਰ ਕਿੱਦਾਂ ਦਿੱਤਾ ਹੈ, ਇਹ ਕਿਵੇਂ ਲੋਕ Sikhi ਦੇ ਵਿੱਚ ਉਹਨਾਂ ਨੇ ਪੱਕਾ ਕਰਿਆ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਹਰੇਕ ਰਾਗ ਹੈ ਉਹ ਸ਼ੁਰੂ ਹੁੰਦਾ ਹੈ, ਹਰੇਕ ਨਵੀਂ ਬਾਣੀ ਸ਼ੁਰੂ ਹੁੰਦੀ ਹੈ, ਸਿੱਧ ਗੋਸ਼ਟ ਸ਼ੁਰੂ ਹੋ ਜੇ, ਆਸਾ ਜੀ ਦੀ ਵਾਰ ਸ਼ੁਰੂ ਹੋ ਜੇ, ਮਲਹਾਰ ਦੀ ਵਾਰ ਹੋ ਜੇ, ਤੁਸੀਂ ਜਿਹੜਾ ਵੀ ਦੇਖਣਾ ਤੇ ਉਹਦੇ ਵਿੱਚ ਅਲਾਹਣੀਆਂ ਸ਼ੁਰੂ ਹੋਣ,
ਹੂੰ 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 ਹੂੰ
ਉਹਦੇ ਚ ਲਾਵਾਂ ਸ਼ੁਰੂ ਹੋਣ, ਉਹਦੇ ਚ ਸੱਦ ਸ਼ੁਰੂ ਹੋਵੇ ਰਾਮਕਲੀ ਦੀ,
ਹੂੰ ਹੂੰ
ਉਹਦੇ ਵਿੱਚ ਸੁਖਮਨੀ ਸਾਹਿਬ ਸ਼ੁਰੂ ਹੋਵੇ,
ਹੂੰ ਹੂੰ ਜੀ।
ਉਹਦੇ ਚ ਰਹਿਰਾਸ ਸਾਹਿਬ ਸ਼ੁਰੂ ਹੋਵੇ।
ਹੂੰ ਹੂੰ ਹੂੰ
ਜਿੱਥੇ ਵੀ ਤੁਸੀਂ ਦੇਖੋਗੇ ਉਹ ਚ ਪੱਟੀ ਲਿਖੀ ਸ਼ੁਰੂ ਹੋਵੇ, ਪਹਿਲਾਂ ਇੱਕ ਓੰਕਾਰ, ਹਰ ਥਾਂ ਇੱਕ ਓੰਕਾਰ, ਇੱਕ ਓੰਕਾਰ, ਮੈਂ ਪੂਰਾ ਲਿਖਿਆ, ਅੱਧਾ ਲਿਖਿਆ, ਉਹ ਸੌ ਕੰਟਰੋਵਰਸੀਆਂ ਕ੍ਰੀਏਟ ਕਰਦੇ ਨੇ।
ਹੂੰ ਹੂੰ ਹੂੰ
ਸੱਚ ਕੀ ਹੈ?
ਹੂੰ ਹੂੰ। ਜੀ।
ਵਨਨੈਸ ਆਫ ਗੋਡ, ਇੱਕ ਓੰਕਾਰ, ਇਹ ਸਭ ਇੱਕ ਦਾ ਰੂਪ ਨੇ।
ਹੂੰ ਹੂੰ। ਹੂੰ। ਹੂੰ, ਬਿਲਕੁਲ ਬਿਲਕੁਲ ਜੀ।
ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਹੈ, ਇਹ ਬਹੁਤੇ ਮੰਨਦੇ ਨੇ, ਇਹ ਦੋਹਾਂ ਦਾ ਮੇਲ ਹੋ ਹੀ ਨਹੀਂ ਸਕਦਾ।
ਹੂੰ।
ਉਹਦਾ ਨਾਮ ਜਿਹੜੇ ਮਰਜ਼ੀ ਰੱਖੀ ਜਾਣ, ਜੋ ਮਰਜ਼ੀ ਕਰੀ ਜਾਣ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀ ਵਾਰੀ ਇੱਕ ਓੰਕਾਰ ਆਉਂਦਾ ਹੈ।
ਹੂੰ। ਹੂੰ।
ਉਹ ਦੱਸਦਾ ਹੈ ਵੀ ਆਹ ਜਿਹੜੇ ਵੱਖਰੇ ਵੱਖਰੇ ਤੁਸੀਂ ਨਾਮ ਲੈਂਦੇ ਹੋ ਵੀ ਰੱਬ ਆਹ ਵੀ ਹੈ, ਰੱਬ ਆਹ ਵੀ ਹੈ, ਇਹ ਗਲਤ ਹੈ, ਇਹ ਨਹੀਂ ਹੈ, ਅਸੀਂ ਨਹੀਂ ਮੰਨਦੇ।
ਹੂੰ। ਹੂੰ।
ਤੁਸੀਂ ਆਪਦਾ ਮੰਨੋ, ਅਸੀਂ ਨਹੀਂ ਮੰਨਦੇ,
ਹੂੰ ਹੂੰ ਹੂੰ। ਹੂੰ।
ਅਸੀਂ ਇੱਕ ਨੂੰ ਮੰਨਦੇ ਹਾਂ। ਉਸ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਮੈਂ ਤਾਂ ਇੱਕ ਵਿਅਕਤੀ ਹਾਂ,
ਹੂੰ। ਹੂੰ ਜੀ।
ਜੋ ਨਰ ਮੁਝੇ ਪਰਮੇਸ਼ਰ ਹੋਤੇ ਨਰਕੁੰਡ ਮੈਂ ਜਾਏ ਪੜੇ, ਮੈਂ ਹੂੰ ਪਰਮ ਪੁਰਖ ਦਾ ਦਾਸਾ,
ਹੂੰ ਹੂੰ। ਹੂੰ ਹੂੰ ਜੀ।
ਦੇਖਣ ਆਇਓ ਤਮਾਸ਼ਾ। ਤੇ ਇਸ ਕਰਕੇ ਜਦ ਅਸੀਂ ਇਹਨਾਂ ਗੱਲਾਂ ਨੂੰ ਦੇਖਦੇ ਹਾਂ ਕਿ Sikhi ਕੀ ਹੈ,
ਹੂੰ ਹੂੰ। ਹੂੰ।
Sikhi ਦੀ ਸਭ ਤੋਂ ਵੱਡੀ ਰੂਹਾਨੀਅਤ ਇਨਸਾਨੀਅਤ ਇਸੇ ਗੱਲ 'ਚ ਹੈ, ਇੱਕ ਰੱਬ ਹੈ, ਸਾਰੇ ਉਸ ਦਾ ਰੂਪ।
ਹੂੰ। ਹੂੰ ਹੂੰ।
ਜਦ ਸਾਰੇ ਉਸ ਦਾ ਰੂਪ ਨੇ ਤਾਂ ਜਾਤ ਪਾਤ ਨਹੀਂ ਉਹਦੇ 'ਚ ਹੋ ਸਕਦੀ, ਪਰ ਮਨੂ ਸਿਮਰਤੀ ਜਾਤ ਪਾਤ ਹੈ, ਰਿਗਵੇਦ ਦੇ ਵਿੱਚ ਜਾਤ ਪਾਤ ਹੈ।
ਹੂੰ। ਹੂੰ ਹੂੰ। ਹੂੰ ਜੀ।
ਰਿਗਵੇਦ ਨੂੰ ਜਦ ਤੁਸੀਂ ਪੜ੍ਹਦੇ ਹੋ ਉੱਥੇ ਵੀ ਵੀ ਚਾਰ ਜੀ ਹੈ, ਮੂੰਹ ਤੇ ਉਹ ਸਾਰੀ ਗੱਲ ਵੀ ਚਾਰ ਚਾਰ ਵਰਨਾਂ ਦੀ ਗੱਲ ਹੈ। ਤੇ ਜੇ ਜਿੰਨੇ ਪੁਰਾਣ ਪੜ੍ਹਦੇ ਹੋ ਉਹਨਾਂ 'ਚ, ਈਵਨ ਗੀਤਾ ਦੇ ਵਿੱਚ, ਗੀਤਾ ਦੇ ਵਿੱਚ ਲਿਖਿਆ ਵਰਨ ਸੰਕਰ ਸੰਤਾਨ, ਯਾਨੀ ਕਿ ਜੇ ਤੁਸੀਂ ਕਿਸੇ ਸ਼ਡਿਊਲਡ ਕਾਸਟ ਨਾਲ ਵਿਆਹ ਕਰਾ ਕੇ ਸੰਤਾਨ ਪੈਦਾ ਹੁੰਦੀ ਹੈ, ਚਾਹੇ ਔਰਤ ਹੈ ਚਾਹੇ ਮਰਦ ਹੈ, ਉਹ ਵਰਨ ਸੰਕਰ ਯਾਨੀ ਕਿ ਉਹ ਵਰਨ ਰਹਿਤ ਸੰਸਾਰ ਉਹ ਹੈ, ਉਹ ਉਹ ਸਾਡੇ ਵਰਨਾਂ ਚ ਰਲ ਨਹੀਂ ਸਕਦਾ।
ਹੂੰ। ਹੂੰ। ਹੂੰ ਹੂੰ। ਹੂੰ।
ਇੱਦਾਂ ਹੀ ਜੇ ਅਸੀਂ ਦੇਖੀਏ ਬਈ ਜਿਹੜਾ ਆਪਣਾ ਗਰੁੜ ਪੁਰਾਣ ਹੈ, ਉਹਦੇ ਵਿੱਚ ਤਾਂ ਸਜ਼ਾ ਹੀ ਵੱਖਰੀ ਵੱਖਰੀ ਨਿਰਧਾਰਤ ਕਰੀ ਗਈ ਹੈ ਵੀ ਜੇ ਸ਼ੂਦਰ ਕੋਈ ਕਰਦੇ ਤਾਂ ਹਾਂ, ਜੇ ਫਲਾਣੀ ਆ।
ਹੂੰ ਹੂੰ। ਹੂੰ। ਹੂੰ ਹੂੰ।
ਸੋ ਇਸ ਕਰਕੇ ਜਦ ਤੁਸੀਂ ਪੁਰਾਣ ਪੜ੍ਹਦੇ ਹੋ, ਵੇਦ ਪੜ੍ਹਦੇ ਹੋ, ਸ਼ਾਸਤਰ ਪੜ੍ਹਦੇ ਹੋ, ਸਿਮਰਤੀਆਂ ਪੜ੍ਹਦੇ ਹੋ, ਉਪਨਿਸ਼ਦ ਪੜ੍ਹਦੇ ਹੋ, ਗੀਤਾ, ਸ਼੍ਰੀਮਦ ਭਾਗਵਤ ਗੀਤਾ, ਉਪਨਿਸ਼ਦ, ਜਦ ਤੁਸੀਂ ਇਹਨੂੰ ਪੜ੍ਹਦੇ ਹੋ ਤਾਂ ਤੁਹਾਨੂੰ ਇੱਥੇ ਮੋਨੋਥੀਇਜ਼ਮ ਨਹੀਂ, ਇੱਕ ਰੱਬ ਦਾ, ਇੱਕ ਈਸ਼ਵਰ ਦਾ ਸੰਕਲਪ ਨਹੀਂ ਹੈ, ਇਹ ਬਹੁਤੇ ਈਸ਼ਵਰ ਦਾ ਸੰਕਲਪ।
ਹੂੰ ਹੂੰ ਹੂੰ। ਹੂੰ। ਹੂੰ ਹੂੰ ਹੂੰ। ਜੀ ਜੀ ਬਿਲਕੁਲ।
ਦੂਜਾ ਇਹਦੇ ਵਿੱਚ ਇਹ ਸਹਿਜ ਵਿਕਾਸ ਦਾ ਸੰਕਲਪ ਨਹੀਂ ਹੈ ਜਿਹੜਾ ਵਿਗਿਆਨ ਦਾ ਵੀ ਹੈ ਤੇ Sikhi ਦਾ ਵੀ ਹੈ। ਇਹਦੇ ਵਿੱਚ ਇਹ ਹੈ ਵੀ ਸਾਜ ਤਾਂ ਉਹੀ ਖੜਾ ਹੈ।
ਹੂੰ। ਹੂੰ।
ਪਰ Sikhi ਨੇ ਤਾਂ ਸਵਾਲ ਕਰਿਆ ਕਿ ਬਿਧ ਸਜਿਓ ਪ੍ਰਥਮ ਸੰਸਾਰਾ।
ਹੂੰ।
Sikhi 'ਚ ਵੱਡਾ ਸਵਾਲ ਹੈ ਇਹ,
ਹੂੰ ਹੂੰ ਜੀ।
Sikhi 'ਚ ਵੱਡਾ ਸਵਾਲ ਹੈ। ਕਹਿੰਦਾ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕਛ ਪੋਚ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਕੁਮਾਰੇ। ਕਹਿੰਦਾ ਇੱਕ ਮਿੱਟੀ ਹੈ, ਵੱਖ ਵੱਖ ਰੂਪ ਬਣਾਤੇ ਉਹਦੇ।
ਹੂੰ ਹੂੰ ਹੂੰ। ਹੂੰ ਜੀ ਬਿਲਕੁਲ।
ਇੱਕ ਦਾ ਇੱਕ ਦਾ ਸੰਕਲਪ ਜਿਹੜਾ ਇਹ ਤੋਂ ਵੀ ਵੱਡਾ।
ਹੂੰ ਹੂੰ ਹੂੰ।
ਪਹਿਲੇ ਤੈਂ ਪਹਿਲੇ ਦੇ ਤੈਂ ਰਿਜ਼ਕ ਸਮਾਹਾ, ਪਿੱਛੇ ਦੇ ਤੈਂ ਜੰਤ ਪਾਹਾ। ਕਹਿੰਦੇ ਜਿੰਨਾ ਇਸ ਬ੍ਰਹਮੰਡ ਦੇ ਵਿੱਚ ਕੋਈ ਜੀਵ ਜੰਤੂ ਹੈ, ਉਹਦੇ ਵਾਸਤੇ ਰੋਜੀ ਰੋਟੀ, ਰਹਿਣਾ ਸੌਣਾ, ਪਹਿਨਣਾ, ਜੰਮਣਾ, ਮਰਨਾ, ਉਹਦਾ ਸਾਰਾ ਪ੍ਰਬੰਧ ਤਾਂ ਪਹਿਲਾਂ ਕਰਿਆ, ਪਿੱਛੋਂ ਜਾਂਦਾ ਹੈ।
ਹੂੰ। ਹੂੰ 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 ਜੀ ਜੀ ਬਿਲਕੁਲ।
ਇਹ ਜਦ ਕੋਈ ਹੋਰ ਧਰਮ ਨਹੀਂ ਕਹਿੰਦਾ, ਉਹ ਤਾਂ ਕਹਿੰਦੇ ਕਿਸਮਤ ਹੈ, ਤੁਹਾਨੂੰ ਮਿਲ ਜੇ ਨਾ ਮਿਲ ਜੇ।
ਹੂੰ
ਉਹ ਕਹਿੰਦਾ ਨਹੀਂ, ਸਭ ਵਾਸਤੇ ਦਿੱਤਾ ਹੋਇਆ, ਇਸ ਕਰਕੇ ਸਭ ਦਾ।
ਹੂੰ
ਇਸੇ ਕਰਕੇ ਕਿਹਾ ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨੇ ਦੱਸੇ ਬਾਹਰਾ ਜੀਓ, ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਬਣਾਈ।
ਹੂੰ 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 ਹੂੰ
ਸੇਵਾ ਕਰਤ ਹੋਏ ਨੇਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਸ ਤੋਂ ਅੱਗੇ ਸਰਵ ਉੱਚ ਜਿਹੜਾ ਗੁਰਬਾਣੀ ਚ ਹੈ, ਜਿੱਥੇ ਅਸੀਂ ਇਹ ਤਖਤ ਦੇ ਉੱਤੇ ਕਬਜ਼ੇ ਦੀ ਗੱਲ ਕਰਦੇ ਹਾਂ, ਜਿਹੜਾ ਸਾਡਾ ਵਿਰੋਧ ਹੈ, ਉਹ ਚ ਲਿਖਿਆ ਪਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਪਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ।
ਹੂੰ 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 ਜੀ ਹੂੰ ਜੀ ਜੀ
ਉਹ ਸਾਡਾ Hindu ਧਰਮ ਨਾਲੋਂ, ਸਰਕਾਰਾਂ ਨਾਲੋਂ ਇੱਕ ਵੱਖਰਾ ਹੈ, ਸਾਡਾ ਆਪਣੀ ਸਮਝ ਹੈ, ਉਹ ਬੜੀ ਵਿਗਿਆਨਕ ਹੈ, ਉਹ ਕਰਮਕ ਵਿਕਾਸ ਦੀ ਸਮਝ ਹੈ।
ਹੂੰ
ਇਸੇ ਕਰਕੇ ਮਾਰੂ ਸੋਲੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਕਿਹਾ, ਅਰਬਦ ਨਰਬਦ ਧੁੰਦੂਕਾਰਾ, ਸੁੰਨ ਸਮਾਤ ਲਗਾਏ ਦਾ, ਧਰਨ ਨਾ ਲੱਗ ਨਾ ਹੁਕਮ ਅਪਾਰਾ।
ਹੂੰ ਹੂੰ ਹੂੰ
ਫਿਰ ਅੱਗੇ ਕਿਹਾ ਨਾ ਨਦੀਆਂ ਸੀ, ਨਾ ਉਹਨਾਂ 'ਚ ਕੋਈ ਪਾਣੀ ਵਗਦਾ ਸੀ, ਨਾ ਇੱਥੇ ਸਮੁੰਦਰ ਸੀਗੇ, ਹੈਂ। ਫਿਰ ਅੱਗੇ ਜਾ ਕੇ ਕਹਿਤਾ, ਕਹਿੰਦੇ ਨਿੰਦ ਬਿੰਦ ਨਹੀਂ ਜੀਓ ਨਾ ਜਿੰਦੋ, ਨਾ ਤਦ ਗੋਰਖ ਨਾਮ ਮਸ਼ਹੂਰ।
ਹੂੰ
ਕੋਈ ਜਾਨ ਹੀ ਨਹੀਂ, ਜੀਵ ਹੀ ਨਹੀਂ ਸੀ, ਇਹ ਤਾਂ ਬ੍ਰਹਮੰਡ ਉਦੋਂ ਵੀ ਚੱਲਦਾ ਸੀ।
ਹੂੰ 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 ਜੀ ਜੀ ਬਿਲਕੁਲ।
ਬ੍ਰਹਮੰਡ ਇਕੱਲੇ ਜੀਵਾਂ ਨਾਲ ਨਹੀਂ ਬਣਿਆ, ਬ੍ਰਹਮੰਡ ਤਾਂ ਜੀਵਨ ਤੋਂ ਪਹਿਲਾਂ, ਜੀਵਨ ਬਾਅਦ ਹੈ।
ਹੂੰ ਹੂੰ
ਇਸੇ ਕਰਕੇ ਉੱਥੇ ਲਿਖਿਆ ਪਹਿਲੋਂ ਦੇਤਾ ਰਿਜ਼ਕ ਸੰਬਾਹਾ, ਪਿੱਛੋਂ ਦੇਤਾ ਜੰਤ ਪਾਹਾ।
ਹੂੰ
ਤੋ Sikhi ਚ ਇੱਕ ਵੱਡਾ ਜਿਹੜਾ ਫਰਕ ਹੈ, ਜਿਹੜਾ ਮੈਨੂੰ ਸੱਚਖੰਡ ਤੇ ਜਿਹੜਾ ਇਹਨਾਂ ਨੇ ਹਮਲਾ ਕਰਿਆ ਹੈ, ਇਹ Sikh ਨਹੀਂ ਉਹਨੂੰ ਡਿਫੈਂਡ ਕਰ ਰਹੇ ਉਸ ਤਰੀਕੇ ਨਾਲ।
ਹੂੰ
Sikhi ਜਿਹੜੀ ਹੈਗੀ ਹੈ, ਜਿਹੜਾ ਬ੍ਰਹਮੰਡ ਦਾ ਨਿਰਗੁਣ ਸਰੂਪ ਹੈ,
ਹੂੰ
ਜਿਹਨੂੰ ਸੱਚਾ ਕਿਹਾ ਗਿਆ ਹੈ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਮੈਂ ਤ੍ਰਿਭੁਵਨ ਸਾਜਿਓ, ਘਟ ਘਟ ਜੋਤ ਸਮੋਏ।
ਹੂੰ ਹੂੰ ਜੀ ਜੀ।
ਉਹ ਜਿਹੜਾ ਨਿਰਗੁਣ ਸਰੂਪ ਹੈ, ਕਹਿੰਦੇ ਉਹ ਚੋਂ ਗੈਸਾਂ ਬਣ ਗਈਆਂ। ਸਾਚੇ ਤੇ ਪਵਨਾ ਭਇਆ,
ਹੂੰ ਹੂੰ
ਕਿਸੇ ਨੇ ਬਣਾਇਆ ਨਹੀਂ ਹੈ, ਇਹਨੇ ਆਪ ਸਜਿਓ, ਆਪ ਹੀ ਨੇ ਰਚਿਓ ਨਾ ਹੋ।
ਹੂੰ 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 ਕਹਿੰਦਾ ਭਾਵ ਵਿਗਿਆਨ ਦੀ ਕ- ਕਸਵੱਟੀ ਤੇ ਮਤਲਬ ਖਰਾ ਉਤਰਦਾ ਹੈ ਸਾਰਾ ਇਹ।
ਬਲਕਿ ਮੈਂ ਕਹਿੰਦਾ ਵਿਗਿਆਨ ਨੂੰ ਸਵਾਲ ਖੜੇ ਕਰੇ ਹੋਏ ਨੇ
ਹੂੰ ਜੀ।
ਕਿ ਆਪ ਹੀ ਨੇ ਆਪ ਸਾਜਿਓ,
ਹੂੰ
ਆਪ ਹੀ ਨੇ ਰਚਿਓ ਨਾ ਹੋ, ਦੂਈ ਕੁਦਰਤ ਸਾਜੀਏ।
ਹੂੰ
ਸੋ ਕੁਦਰਤ, ਸੋ ਨਿਰਗੁਣ ਤੇ ਸਰਗੁਣ ਨੂੰ ਇਕੱਠਾ ਸਮਝਿਆ, ਬਾਕੀ ਸਮਝੇ ਨਿਰਗੁਣ ਵੱਖਰਾ ਹੈ।
ਹੂੰ
ਸੋ ਉਹਨਾਂ ਨੇ ਕਿਹਾ ਵੀ ਨਿਰਗੁਣ ਸਰੂਪ ਦੇ ਵਿੱਚ ਗੈਸਾਂ ਬਣ ਗਈਆਂ, ਗੈਸਾਂ ਤੋਂ ਪਾਣੀ ਬਣ ਗਿਆ, ਪਾਣੀ ਦੇ ਵਿੱਚ ਫਿਰ ਭਵਨ ਜਿਹਨੂੰ ਤਰਲੋਕੀ ਕਹਿੰਦੇ ਨੇ, ਉਹ ਸਾਜੀ ਗਈ, ਜੀਵ ਜੰਤੂ ਪੈਦਾ।
ਹੂੰ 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 ਹੂੰ
ਸਾਇੰਸ ਵੀ ਇਹੀ ਕਹਿੰਦੀ ਹੈ ਵੀ ਪਹਿਲਾਂ ਗੈਸਾਂ ਸੀ, ਗੈਸਾਂ ਤੋਂ ਪਾਣੀ ਬਣਿਆ, ਪਾਣੀ ਦੇ ਵਿੱਚ ਕਹਿੰਦੇ ਕਿ ਜੀਵ ਪੈਦਾ ਹੋਏ ਨੇ।
ਹੂੰ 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 ਹੂੰ
ਇਹ ਤਾਂ ਜ਼ਿਆਦਾ ਬੜੇ ਵੱਡੇ ਵੱਡੇ ਸਿਧਾਂਤ ਨੇ ਇਸ ਦੇ ਉੱਤੇ ਕਿ ਜੀਵ ਕਿਵੇਂ ਪੈਦਾ ਹੋਇਆ ਇਸ ਧਰਤੀ ਤੇ।
ਹੂੰ
ਮੈਂ ਇੱਕ ਬੁੱਕ ਹਾਂ
ਹੂੰ
The Origin of Universe and Development of Man.
ਹੂੰ ਜੀ।
ਉਹ 'ਚ ਮੈਂ ਕਾਫੀ ਇਹਦਾ ਅਧਿਐਨ ਕਰਨ ਦੀ ਕੋਸ਼ਿਸ਼ ਕਰੀ ਆ, ਕਾਫੀ ਅਸੀਂ ਇਹਦੀ ਪ੍ਰਦਰਸ਼ਨੀ ਵੀ ਬਣਾਈ ਹੋਈ ਹੈ ਇੱਥੇ ਫਤਿਹਗੜ੍ਹ ਸਾਹਿਬ, ਮੁਕਤਸਰ ਸਾਹਿਬ, ਇਹ I D P ਵਾਲਿਆਂ ਨੇ ਦਿਖਾਈ ਵੀ ਹੈ।
ਹੂੰ ਹੂੰ।
ਸੋ ਇਹਦੇ ਵਿੱਚ ਜਿਹੜਾ Sikh ਸ਼ਰਾਈਨ ਬੋਰਡ, ਯਾਨੀ ਕਿ ਜਿਹੜਾ ਸੱਚਖੰਡ ਬੋਰਡ ਹੈ,
ਹੂੰ ਹੂੰ ਹੂੰ।
ਨਗਰ ਬੋਰਡ ਹੈ, ਉਹਦੇ ਉੱਤੇ ਸਰਕਾਰ ਦਾ, ਏਕਨਾਥ ਸ਼ਿੰਦੇ ਸਰਕਾਰ ਦਾ ਇਹ ਹਮਲਾ ਹੈ। ਇਹ ਕਬਜ਼ਾ ਕਰਨ ਦੀ ਗੱਲ ਹੈ, ਇਹ Sikhi 'ਚ ਕਬਜ਼ਾ ਕਰਨ ਦੀ ਗੱਲ ਹੈ। Sikhi 'ਚ ਮੁੜ ਕੇ ਜਿਵੇਂ ਅੰਗਰੇਜ਼ ਨੇ ਬ੍ਰਾਹਮਣਵਾਦ ਵਾਲਿਆ ਸੀ, ਅੰਗਰੇਜ਼ ਨੇ ਨਰਾਇਣੇ ਮਹੰਤ ਥੋੜ੍ਹੀ ਬਿਠਾਏ ਸੀ, ਉਦੋਂ ਮਹੰਤਾਂ ਦੀ ਸ਼ਕਲ ਸੀਗੇ, ਹੁਣ ਸਿੱਖਾਂ ਦੀ ਸ਼ਕਲ 'ਚ ਹੋਣਗੇ, ਫਰਕ ਇੰਨਾ ਹੀ ਹੈ।
ਹੂੰ। ਹੂੰ ਹੂੰ ਜੀ ਜੀ ਬਿਲਕੁਲ।
ਪਰ ਉਹ Sikhi ਤੋਂ ਦੂਰ ਲੈ ਕੇ ਜਾਣਗੇ, ਉਹ ਕਰਮਕਾਂਡ 'ਚ ਫਸਾਉਣਗੇ, ਉਹ ਗੁਰਬਾਣੀ ਦੀ ਰੂਹਾਨੀਅਤ ਨੂੰ ਬਦਲਣਗੇ, ਉਹ ਮਲਟੀ ਗੋਡ ਦੀ ਕਨਸੈਪਟ ਦੇਣਗੇ, ਉਹ ਇੱਕ ਓੰਕਾਰ ਤੋਂ ਦੂਰ ਲੈ ਕੇ ਜਾਣਗੇ।
ਹੂੰ। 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 ਹੂੰ।
ਤੋ ਉਹਨਾਂ ਦਾ ਹਾਲ ਇਹ ਹੋਏਗਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਾ। ਉਹ ਕੱਚੇ ਨਾ ਰਹਿਣਗੇ, ਉਹਨਾਂ ਚੋਂ ਹੋਰ ਕਈ ਹੋ ਸਕਦੇ ਨੇ, ਉਹਨਾਂ ਚੋਂ ਕੋਈ ਟਕਸਾਲ ਕੋਈ ਹੋਰ ਹੋ ਸਕਦੇ ਨੇ, ਉਹਨਾਂ ਚੋਂ ਕੋਈ ਸੰਤ ਹੋ ਸਕਦੇ ਨੇ, ਸਮਾਜ ਜਾਂ ਕੋਈ ਵੀ ਹੋ ਸਕਦੇ ਨੇ।
ਹੂੰ ਹੂੰ ਹੂੰ। ਹੂੰ। ਹੂੰ ਹੂੰ ਹੂੰ।
ਉਹ ਉਹਨਾਂ ਦੇ ਵਿੱਚ ਉਹੀ ਰੂਪ ਧਾਰ ਕੇ, ਹਾਲਾਂਕਿ ਰਾਧਾ ਸੁਆਮੀ ਕੋਈ Sikh ਉਸ ਤਰੀਕੇ ਦੇ Sikh ਤਾਂ ਹੈ ਨਹੀਂ, ਨਾ ਨਿਰੰਕਾਰ ਦੀ ਤਾਂ ਲੜਾਈ ਹੋਈ ਹੋਈ ਹੈ, ਪਰ ਇਸ ਰੂਪ ਤਾਂ ਉਹ ਵੀ ਹੈਗੇ ਨੇ।
ਹੂੰ। ਹੂੰ।
ਔਰ ਹੁਣ ਆਹ ਰਾਧਾ ਸੁਆਮੀਆਂ ਦੇ ਜਿਹੜੇ ਗਏ ਨੇ, ਉਹ ਉਹ ਐ ਹੱਥ ਜੋੜ, ਜਿਹੜਾ ਬੰਦਾ
ਹੂੰ। ਹੂੰ।
ਜੋੜ ਕੇ ਮਿਲਦਾ। ਹੁਣ ਇਹਨਾਂ ਨੇ ਵੀ ਇਹੀ ਕਰਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿੰਨੀ ਕੁ ਤਾਕਤ ਹੈ?
ਹੂੰ ਹੂੰ ਹੂੰ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਤਾਂ ਹਰੇਕ ਨੇ ਝੁਕਣਾ ਹੈ,
ਹੂੰ।
ਜੋ ਜਥੇਦਾਰ ਕੋਲ ਨਹੀਂ ਝੁਕਣਾ, ਝੁਕਣਾ ਤਾਂ ਅਕਾਲ ਤਖਤ ਸਾਹਿਬ ਤੇ ਹੈ।
ਹੂੰ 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 ਜੀ ਬਿਲਕੁਲ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਬੈਠੇ ਨੇ ਨਾ ਉੱਥੇ,
ਹੂੰ ਜੀ ਜੀ।
ਤੇ ਤਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ, ਹੋਰ ਤਾਂ ਕਿਸੇ ਸਾਹਮਣੇ ਅਸੀਂ ਝੁਕਣਾ ਹੀ ਨਹੀਂ। ਤੇ ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਬਾਦਲਾਂ ਦੇ ਸਾਹਮਣੇ ਝੁਕਦੇ ਨੇ, ਕਹਿਣ ਤੋਂ ਮਰਜ਼ੀ ਕਹੀ ਜਾਣ।
ਹੂੰ। ਹੂੰ। ਹੂੰ ਹੂੰ ਹੂੰ।
ਸੋ ਇਸ ਕਰਕੇ ਅੱਜ ਜਿਹੜੀ Sikhi ਦੀ ਲੜਾਈ ਹੈ, ਇੱਕ ਪਾਸੇ ਗਰਮ ਨਾਅਰੇ ਦੇ ਕੇ ਵੱਖਵਾਦ ਦੀਆਂ ਗੱਲਾਂ ਕਰਕੇ, ਹਾਲਾਂਕਿ ਸਿੱਖਾਂ ਨੂੰ ਤਾਂ ਆਪਣਾ ਅਧਿਕਾਰ ਸੀ, ਉਦੋਂ ਨਹੀਂ ਰਿਹਾ।
ਹੂੰ
ਜਦ ਤੁਸੀਂ ਮੌਕੇ ਸਮਝ ਜੋ, ਆ ਇੱਕ ਦਿਨ ਪਹਿਲੇ ਮੈਂ ਹਾਕੀ ਦਾ ਗੇਮ ਦੇਖ ਰਿਹਾ ਸੀ, ਉਹ ਪੈਨਲਟੀ ਕਾਰਨਰ ਮਿਲੇ ਤਿੰਨ ਚਾਰ ਇੱਕ ਟੀਮ ਨੂੰ,
ਹੂੰ। ਹੂੰ। ਹੂੰ।
ਔਰ ਉਹ ਹਮਲਾਵਰ ਰੁਖ ਰੱਖਦੀ ਸੀ, ਉਦੋਂ ਗੋਲ ਨਹੀਂ ਹੋਇਆ, ਦੂਜੀ ਟੀਮ ਗੋਲ ਕਰ ਗਈ ਤੇ ਉਹ ਜਿੱਤ ਗਈ।
ਹੂੰ। ਹੂੰ। ਹੂੰ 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 ਹੂੰ।
ਫਿਰ ਇੰਨੀ ਹਮਲਾਵਰ ਨਹੀਂ ਰਹੀ ਸੀ। ਸੋ ਇੱਥੇ ਵੀ ਇਹੀ ਹੋਇਆ ਵੀ ਇਹਨਾਂ ਨੂੰ ਬਥੇਰੇ ਪੈਨਲਟੀ ਕਾਰਨਰ ਸਿੱਖਾਂ ਨੂੰ ਮਿਲੇ ਸੀ, ਉਦੋਂ ਨਹੀਂ ਇਹਨਾਂ ਨੇ ਲਏ, ਨਹੀਂ ਅਵੇਲ ਕਰ ਸਕੇ।
ਹੂੰ। ਹੂੰ। ਹੂੰ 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 ਹੂੰ। ਹੂੰ ਹੂੰ ਹੂੰ।
ਉਹਨਾਂ ਨਾਲ ਰੌਲਾ ਪਾਈ ਜਾਣ, ਉਹ ਟੀਮ ਜਿੱਤੀ ਹੋਈ ਹੈ, ਪਰ ਜਿੱਤੀ ਹੋਈ ਟੀਮ ਹੈ, ਇਹ ਥੋੜ੍ਹਾ ਬਹੁਤੇ ਸਿਰ 'ਚ ਗਲੀਆਂ ਕਰਨ ਲੱਗ ਜੇ ਦੂਜੀ ਦੇ ਤੇ।
ਹੂੰ ਜੀ ਬਿਲਕੁਲ। ਹੂੰ। ਹੂੰ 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 ਹੂੰ।
ਇਸ ਕਰਕੇ ਅੱਜ ਜਿੰਨਾ ਕੁ ਸਾਡੇ ਕੋਲ ਕੁਛ ਬਚਿਆ ਹੈ, ਉਹਨੂੰ ਅਸੀਂ ਬਚਾ ਕੇ ਰੱਖੀਏ। ਉਹਨੂੰ ਬਚਾਉਣ ਵਾਸਤੇ Sikh ਕੌਮ ਨੂੰ ਇਕੱਠੇ ਹੋਣਾ ਪਊਗਾ।
ਹੂੰ ਹੂੰ।
Sikh ਕੌਮ ਦਾ ਜਿਹੜਾ ਅਸਲ 'ਚ Sikhi ਜਿਹੜਾ ਨਹੀਂ ਸਿੱਖ ਰਹੀ,
ਹੂੰ।
ਜਿਹੜਾ ਕਿਸਾਨੀ ਅੰਦੋਲਨ ਸੀ,
ਹੂੰ।
ਉਹਨੇ Sikhi ਦੀ ਪੱਗ ਉੱਚੀ ਕਰਤੀ ਸੀ ਪੂਰੀ ਦੁਨੀਆ 'ਚ।
ਹੂੰ ਜੀ।
Sikhi ਦਾ ਅਸਲੀ ਸਰੂਪ ਦਿਖਾਤਾ ਸੀ ਵੀ ਇਹ ਤਾਂ ਬੜੇ ਚੰਗੇ ਬੰਦੇ ਨੇ, ਬੜੇ ਵੱਡੇ ਉੱਚੇ ਇਨਸਾਨ ਨੇ, ਇਹ ਤਾਂ ਦੁਸ਼ਮਣ ਨੂੰ ਵੀ ਭੋਜਨ ਛਕਾਉਂਦੇ ਨੇ,
ਹੂੰ। ਹੂੰ ਹੂੰ। ਹੂੰ।
ਇਹ ਤਾਂ ਬੜੇ ਸ਼ਾਂਤਮਈ ਨੇ, ਇਹ ਤਾਂ ਬੜੇ ਸਿਰੜੀ ਨੇ।
ਹੂੰ ਹੂੰ ਹੂੰ।
ਇਹਨਾਂ ਦਾ ਸਿਦਕ ਬੜਾ ਪੱਕਾ ਹੈ, ਇਹਨਾਂ ਨੂੰ ਜਾਤ ਪਾਤ ਧਰਮ ਨਾਲ ਕੋਈ ਸੰਬੰਧ ਹੀ ਨਹੀਂ ਹੈ।
ਹੂੰ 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 ਹੂੰ
ਜਿੱਥੇ ਕੋਈ ਕਾਲ ਪੈ ਗਿਆ, ਜਿੱਥੇ ਕੋਈ ਭੁਚਾਲ ਆ ਗਿਆ, ਜਿੱਥੇ ਕੋਈ ਕੁਦਰਤੀ ਆਫਤ ਆ ਗਈ, ਉੱਥੇ ਜਾ ਕੇ ਸੇਵਾ ਕਰਦੇ ਨੇ।
ਹੂੰ ਹੂੰ ਹੂੰ
ਕਰੋਨਾ ਦੇ ਵਿੱਚ ਲੋਕ ਤਾਂ ਆਪਦੇ ਰਿਸ਼ਤੇਦਾਰਾਂ ਨੂੰ ਨਹੀਂ, ਆਪਦੇ ਮੈਂ ਮਾਂ ਬਾਪ, ਭੈਣ ਭਾਈ, ਪਤੀ ਪਤਨੀ ਨੂੰ ਨਹੀਂ ਪੁੱਛਦੇ ਸੀ, ਘਰੇ ਨਹੀਂ ਵੜਨ ਦਿੰਦੇ ਸੀ। ਇਹ ਤਾਂ ਉਦੋਂ ਆਕਸੀਜਨ ਦੇ ਸਿਲੰਡਰ ਬਣਦੇ ਰਹੇ, ਇਹ ਤਾਂ ਉਦੋਂ ਲੰਗਰ ਲਾਉਂਦੇ ਰਹੇ।
ਹੂੰ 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 ਹੂੰ
ਇਹਨਾਂ ਤੇ ਲਾਂਛਨ ਲਾਤਾ ਵੀ ਆਹ ਹਜੂਰ ਸਾਹਿਬ ਤੋਂ ਜਿਹੜੇ ਆਏ ਨੇ ਕਰੋਨਾ ਲੈ ਕੇ ਆਏ ਨੇ, ਇਸੇ ਹਜੂਰ ਸਾਹਿਬ ਤੋਂ।
ਹੂੰ ਜੀ ਬਿਲਕੁਲ।
ਮੁਸਲਮਾਨਾਂ ਤੇ ਲਾਇਆ, ਫਿਰ ਸਿੱਖਾਂ ਤੇ ਲਾਇਆ ਵੀ ਆਹ ਜਿਹੜੇ ਹਜੂਰ ਸਾਹਿਬ ਆਏ ਨੇ ਇਹ ਕਰੋਨਾ ਲੈ ਕੇ ਆਏ ਨੇ, ਬੜਾ ਰੌਲਾ ਪਾਤਾ ਸੀ।
ਹੂੰ ਹੂੰ ਹੂੰ
ਇਹਦੇ ਬਾਵਜੂਦ ਇਹਨਾਂ ਨੇ ਕੋਈ ਘਿਰਣਾ ਨਹੀਂ ਕਰੀ ਕਿਸੇ ਵੀ, ਕਿਸੇ Hindu ਨੂੰ ਨਾ ਰੋਟੀ ਦਿੱਤੀ ਹੋਵੇ ਜਾਂ ਉਹਨੂੰ ਆਕਸੀਜਨ ਨਾ ਦਿੱਤੀ ਹੋਵੇ।
ਹੂੰ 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 ਹੂੰ
ਉਹ ਸਿੱਖਾਂ ਦਾ Sikhi ਹੈ ਜਿਹੜੀ ਬਹੁਤ ਉੱਚੀ ਹੈ।
ਹੂੰ
ਉਹ ਜਿਹੜਾ ਉੱਚਾ ਸਰੂਪ ਹੈ ਉਹਨੂੰ ਤੋੜਨ ਦਾ ਇੱਕੋ ਤਰੀਕਾ, ਉਹਨੂੰ ਕਹੋ ਇਹ Sikh ਨਹੀਂ ਹੈ, ਇਹਨੂੰ ਲੰਗਰ ਨਹੀਂ ਖਿਲਾਉਣਾ।
ਹੂੰ
ਸਰੂਪ ਦੇ ਵਿੱਚ ਹੈ, ਇਹ ਜੋ ਮਰਜ਼ੀ ਕਰ ਲੇ, ਇਹਨੂੰ ਮਾਫ ਕਰਨਾ।
ਹੂੰ
Sikhi ਇਹ ਨਹੀਂ ਹੈ, Sikhi ਇਨਸਾਨੀਅਤ ਹੈ, Sikhi ਰੂਹਾਨੀਅਤ ਹੈ, Sikhi ਸਭ ਨੂੰ ਬਰਾਬਰ ਸਮਝਦੀ ਹੈ। ਜਦ ਇਹ ਸਾਡੇ ਪੰਜ ਤਖਤ ਨੇ, ਇਹ ਇਸ ਗੱਲ ਦੀ ਸ਼ਾਦੀ ਨੇ, ਇਸ ਗੱਲ ਦੀ ਜਾਮਨੀ ਨੇ, ਸੌ ਨੁਕਸ ਹੋ ਸਕਦੇ ਨੇ ਕਿਸੇ ਤਖਤ ਦੇ ਉੱਤੇ ਕਿਸੇ ਵੀ ਵਿਅਕਤੀ ਨੂੰ
ਹੂੰ ਹੂੰ
ਇਸ ਨਿਭਾਉਣ ਤੋਂ ਕੋਈ ਰੋਕ ਨਹੀਂ ਹੈ।
ਹੂੰ ਹੂੰ
ਜੇ ਕੋਈ ਕਹਿੰਦਾ ਦੱਸੇ।
ਹੂੰ ਜੀ।
ਤੁਸੀਂ ਅਨੰਦਪੁਰ ਸਾਹਿਬ
ਹੂੰ ਹੂੰ
ਸਵਾਲ ਕੱਟੇ ਹੋਏ ਨੇ ਨਾ, ਚਲੋ ਕੋਈ ਕਹੂ Sikhi ਦਾ ਬੋਲਣਾ ਤੇਰੀ ਤਾਂ ਉਹ ਕਰਦੇ ਨੇ, ਹੋਰ ਹਿੰਦੂਆਂ ਨੂੰ ਦਿਖਾ ਦੇਣਾ ਜਿਹੜੇ ਉੱਥੇ ਜਾਂਦੇ ਨੇ ਵੀ ਉਹਨਾਂ ਨੂੰ ਕਿਸੇ ਨੇ ਟੋਕਿਆ ਹੋਵੇ ਕਦੇ।
ਹੂੰ ਹੂੰ ਹੂੰ
ਤਲਵੰਡੀ ਸਾਹਿਬ ਚਲੇ ਜਾਓ,
ਹੂੰ
ਅਕਾਲ ਤਖਤ ਸਾਹਿਬ ਚਲੇ ਜਾਓ, ਮੈਂ ਅੰਦਰ ਜਾ ਕੇ ਮੱਥਾ ਟੇਕਣਾ,
ਹੂੰ ਹੂੰ
ਕੋਈ ਵੀ ਟੇਕ ਕੇ ਚਲਾ ਜਾਏਗਾ। ਪਟਨਾ ਸਾਹਿਬ ਚਲੇ ਜਾਓ, ਹਜ਼ੂਰ ਸਾਹਿਬ ਚਲੇ। Sikhi ਇੱਕ ਐਸਾ ਸਥਾਨ ਹੈ ਜਿੱਥੇ ਕੋਈ ਵੀ ਜਾ ਸਕਦਾ, ਨਾ ਕੋ ਬੈਰੀ ਨਾ ਹੈ ਬੇਗਾਨੇ ਵਾਲਾ। ਅੱਜ ਵੀ ਕੰਸੈਪਟ ਹੈ ਇੱਕ, ਤੁਸੀਂ ਸੰਗਤ ਚ ਕਿਤੇ ਵੀ ਜਾ ਕੇ ਬੈਠ ਸਕਦੇ ਹੋ, ਤੁਹਾਡਾ ਕੋਈ ਧਰਮ, ਜਾਤ, ਰੂਪ, ਰੰਗ ਕੁਝ ਨਹੀਂ ਪੁੱਛਣਾ, ਸਿਵਾਏ ਕਿਸੇ ਢੱਕ ਕੇ ਜਾਣਾ।
ਹੂੰ ਜੀ ਬਿਲਕੁਲ ਬਿਲਕੁਲ।
ਆਪ ਨਹੀਂ ਬੈਠਣਾ, ਗੱਲਾਂ ਨਹੀਂ ਕਰਨੀਆਂ।
ਹੂੰ ਹੂੰ
ਸੰਗਤ ਦੇ ਵਿੱਚ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਆਇਓ, ਕੀ ਬੋਲੀ ਹੈ, ਕੀ ਪਹਿਰਾਵਾ ਹੈ।
ਹੂੰ
ਉਨੀਆਂ ਹੀ ਰੋਟੀਆਂ ਤੁਹਾਨੂੰ ਮਿਲਣੀਆਂ ਹੀ ਮਿਲਣੀਆਂ ਨੇ, ਦਾਲ ਉਦਾਂ ਹੀ ਦਾਲਾਂ ਦਾ ਪ੍ਰਸ਼ਾਦਾ ਪ੍ਰਸ਼ਾਦਾ ਪ੍ਰਸ਼ਾਦਾ।
ਹੂੰ ਹੂੰ
ਕੋਈ ਵਿਤਕਰਾ ਨਹੀਂ ਹੋਣਾ ਲੰਗਰ 'ਚ, ਕਿਸੇ ਧਰਮ 'ਚ ਹੈ ਹੀ ਨਹੀਂ।
ਹੂੰ ਹੂੰ ਹੂੰ
ਉਹ ਤਾਂ ਧਰਮਾਂ 'ਚ ਇਹ ਹੈ ਵੀ ਦੇਸ਼ ਦੇ ਰਾਸ਼ਟਰਪਤੀ ਨੂੰ ਮੰਦਰ 'ਚ ਨਹੀਂ ਜਾਣ ਦਿੱਤਾ ਗਿਆ, ਦੂਜੀ ਰਾਸ਼ਟਰਪਤੀ ਨੂੰ ਅੰਦਰ ਗਰਭ ਗ੍ਰਹਿ 'ਚ ਨਹੀਂ ਜਾਣ ਦਿੱਤਾ ਗਿਆ।
ਹੂੰ ਹੂੰ
ਇਹ ਧਾਰਮਿਕ ਸਥਾਨ ਨਹੀਂ ਸੀ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣ ਵੀ ਜਿਹੜੀ ਸੰਸਦ ਜਿਹਦੇ ਵਿੱਚ ਰਾਸ਼ਟਰਪਤੀ ਇੱਕ ਮੈਂਬਰ ਨੇ, ਸੰਵਿਧਾਨ 'ਚ ਲਿਖਿਆ, ਉਹ ਸੰਸਦ ਦੀ ਭਵਨ ਦਾ ਜਦ ਕਰਿਆ ਗਿਆ ਉਹਦੇ 'ਚ Hindu ਧਰਮ ਦੀਆਂ ਰਸਮਾਂ ਕਰੀਆਂ ਗਈਆਂ, ਸੰਗੋਰ ਦਿੱਤਾ ਤੇ ਰਾਸ਼ਟਰਪਤੀ ਨੂੰ ਉੱਥੇ ਬੁਲਾਇਆ ਨਹੀਂ ਗਿਆ।
ਹੂੰ
ਰਾਮ ਮੰਦਰ ਆਉਣਾ ਕੀ ਆਉਣਾ ਹੀ ਕੀ ਸੀ।
ਹੂੰ ਹੂੰ ਹੂੰ
ਤੇ ਇਸ ਕਰਕੇ Sikhi ਦੇ ਵਿੱਚ ਸੰਗਤ ਤੇ ਪੰਗਤ ਅਜੇ ਵੀ ਖੜੀ ਹੈ।
ਹੂੰ ਜੀ ਬਿਲਕੁਲ।
ਅੱਜ ਜਿਹੜਾ ਬ੍ਰਾਹਮਣਵਾਦ ਦਾ ਹਮਲਾ ਹੈ Sikhi ਤੇ, ਇੱਕ ਪਾਸੇ ਸੰਗਤ ਤੇ ਪੰਗਤ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹ Hindu ਨੇ, ਇਹਨਾਂ ਨੂੰ ਕੀ ਹੱਕ ਹੈ, ਫਲਾਣੇ ਨੂੰ ਕੀ ਹੱਕ ਹੈ, ਫਲਾਣੇ ਨੂੰ ਕੀ ਹੱਕ ਹੈ, ਇਹਨੇ ਗੁਰੂ ਗ੍ਰੰਥ ਸਾਹਿਬ ਐਂ ਕਰੇ, ਇਹਨੇ ਗੁਟਕਾ ਕਿਉਂ ਰੱਖਿਆ, ਗੁਟਕੇ ਚੱਕ ਕੇ ਲਿਜਾਣ ਲੱਗੇ।
ਹੂੰ। ਹੂੰ। ਹੂੰ।
ਉਹ ਜਿਹੜੇ ਗੁਟਕੇ ਚੱਕ ਕੇ ਲਿਜਾਂਦੇ ਨੇ, ਜਿਹੜੇ ਲੋਕਾਂ ਦੀ ਬੇਇੱਜ਼ਤੀ ਕਰਦੇ ਨੇ ਜਾ ਕੇ ਉਹਨਾਂ ਦੇ ਘਰਾਂ 'ਚ, ਉਹ ਸਰਕਾਰ ਦੇ ਏਜੰਟ ਹੋ ਸਕਦੇ ਨੇ, ਉਹ Sikhi ਦੇ ਪਾਲਕ ਨਹੀਂ ਹੋ ਸਕਦੇ।
ਹੂੰ। ਹੂੰ, ਹੂੰ, ਹੂੰ। ਜੀ, ਜੀ।
ਕਿਉਂ? ਕਿਉਂਕਿ ਉਹ ਗੁਟਕੇ ਚੱਕ ਕੇ ਲੈ ਜਾਂਦੇ ਨੇ, ਭਾਈ ਨੰਦ ਲਾਲ ਨੂੰ ਕੀ ਕਹਿਣਗੇ, ਗਨੀ ਖਾਨ ਤੇ ਨਬੀ ਖਾਨ ਨੂੰ ਕੀ ਕਹਿਣਗੇ, ਜੋ ਕਹਿੰਦੇ ਨੇ ਮੁਸਲਮਾਨ ਸਾਡੇ ਦੁਸ਼ਮਣ ਨੇ।
ਹੂੰ। ਹੂੰ, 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 ਹੂੰ।
ਜਿਹੜਾ ਆਰਐਸਐਸ ਹੈ ਉਹ ਪੜ੍ਹਾਉਂਦਾ ਹੈ ਵੀ ਸਿੱਖਾਂ ਦੇ ਦੁਸ਼ਮਣ ਨੇ ਮੁਸਲਮਾਨ।
ਹੂੰ।
ਆਰਐਸਐਸ ਇਹ ਪੜ੍ਹਾਉਂਦਾ, ਕਿਤਾਬ ਲਿਖੀ ਹੋਈ ਹੈ ਜਿਹੜੀ ਸ਼੍ਰੋਮਣੀ ਕਮੇਟੀ ਪੜ੍ਹਾਉਂਦੀ ਰਹੀ ਹੈ ਗਿਆਰਵੀਂ ਬਾਰ੍ਹਵੀਂ ਦੇ ਵਿੱਚ ਇਤਿਹਾਸ ਦੀ, ਜਿਹਦੇ 'ਚ ਲਿਖਿਆ ਗਿਆ ਹੈ ਵੀ ਗੁਰੂ ਤੇਗ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਕੇ ਗਏ ਸੀ ਵੀ ਹਿੰਦੂਆਂ ਦੀ ਰਾਖੀ ਵਾਸਤੇ ਆਪਦੀ ਜਾਨ ਵਾਰ ਦੀ।
ਹੂੰ। ਹੂੰ। ਹੂੰ।
ਹੁਣ ਪੁੱਛੇ ਵੀ ਜਿਹੜੇ ਬਾਈ ਧਾਰਾਂ ਦੇ ਰਾਜਿਆਂ ਨਾਲ ਲੜਾਈ, ਪਹਿਲਾਂ ਲੜਾਈਆਂ ਤਾਂ ਹੋਈਆਂ ਹੀ ਹਿੰਦੂਆਂ ਦੇ ਰਾਜਿਆਂ ਨਾਲ, ਫਿਰ ਜੇ ਉਹ ਜਾਨ ਕੀ, ਉਹ ਲੜਾਈ 'ਚ ਫਿਰ ਕਿਹਦੀ ਜਾਨ ਵਾਰੀ ਕਿਹਦੀ ਨਹੀਂ ਵਾਰੀ, ਉਹ ਕਿਵੇਂ ਫੈਸਲਾ ਹੋਊਗਾ?
ਹੂੰ, ਹੂੰ। ਹੂੰ, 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 ਹੂੰ। ਜੀ, ਜੀ, ਬਿਲਕੁਲ।
ਭੰਗਾਣੀ ਦਾ ਯੁੱਧ ਕਿਹਦੇ ਨਾਲ ਹੋਇਆ ਸੀ ਇਹ ਦੱਸਣ।
ਹੂੰ, ਹੂੰ।
ਪੀਰ ਬੁੱਧੂ ਸ਼ਾਹ ਜਿਹੜਾ ਮੁਸਲਮਾਨ ਸੀ, ਉਹਨੇ ਤਾਂ ਆਪਦੇ ਪੰਜ ਪਰਿਵਾਰ ਤੇ ਤੇ ਲੜਾਈ ਤੋਂ ਰਾਜਿਆਂ ਦੇ ਖਿਲਾਫ ਸੀ।
ਹੂੰ। ਹੂੰ। ਹੂੰ।
ਜਿਹੜਾ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਿਆ, ਉਹਦੇ ਚ ਕੌਣ ਗਊਆਂ ਅੱਗੇ ਲਾ ਕੇ ਗਿਆ ਸੀ?
ਹੂੰ। ਹੂੰ। ਜੀ, ਜੀ।
ਉਹ Hindu ਗਏ। ਪਰ
ਹੂੰ, ਹੂੰ।
Hindu ਗਏ ਉਦੋਂ ਜਦ ਉਦੋਂ ਪਹਿਲਾਂ ਕਸ਼ਮੀਰੀ ਬ੍ਰਾਹਮਣਾਂ ਵਾਸਤੇ ਗੁਰੂ ਤੇਗ ਬਹਾਦਰ ਜੀ ਸੀਸ ਦੇ ਚੁੱਕੇ ਸੀ।
ਹੂੰ। ਜੀ।
ਜਦ ਉਹ ਸੀਸ ਦਿੱਤਾ, ਲੱਖੀ ਸ਼ਾਹ ਬੰਜਾਰਾ ਬੜਾ ਵੱਡਾ ਵਪਾਰੀ ਸੀ, ਇਹ ਸਾਰੀ ਜਗ੍ਹਾ ਲੱਖੀ ਸ਼ਾਹ ਬੰਜਾਰੇ ਦੀ ਆਪਦੀ ਸੀ
ਹੂੰ। ਹੂੰ।
ਤੇ ਉਹਦਾ ਘਰ ਸੀ, ਉਹਨੂੰ ਮਹਿਲ ਕਹਿ ਲਓ, ਕੋਠੀ ਕਹਿ ਲਓ, ਘਰ ਕਹਿ ਲਓ, ਉਹਦਾ ਘਰ ਸੀ।
ਹੂੰ। ਹੂੰ।
ਉਹ ਆਪਣੇ ਸਾਈਕਲ ਦੇ ਵਿੱਚ,
ਹੂੰ, ਹੂੰ।
ਉਹਨੂੰ ਬਹੁਤੀ ਰੋਕ ਟੋਕ ਤਾਂ ਹੈ ਨਹੀਂ ਸੀ, ਵੱਡਾ ਬੰਦਾ ਸੀ ਉਹ।
ਹੂੰ, ਹੂੰ, ਹੂੰ।
ਉਹ ਗੁਰੂ ਸਾਹਿਬ ਦਾ ਧੜ ਚੁੱਕ ਕੇ ਲੈ ਕੇ
ਹੂੰ।
ਉਹਨੇ ਆਪਦੇ ਘਰ ਦੇ ਵਿੱਚੋਂ ਰੱਖਿਆ ਤੇ ਸੰਸਕਾਰ ਕਰਨ ਵਾਸਤੇ ਉੱਥੇ ਅੱਗ ਲਾਈ ਹੈ, ਉੱਥੇ ਰਕਾਬ ਵਾਲਾ ਮੰਨ ਲਓ ਤੋਂ ਬਾਅਦ ਕਿਸੇ ਨੇ ਉੱਥੇ ਮਸਜਿਦ ਬਣਾਤੀ,
ਹੂੰ। ਹੂੰ, ਹੂੰ, ਹੂੰ। ਹੂੰ।
ਮਸਜਿਦ ਦੀ ਜਗ੍ਹਾ ਨਹੀਂ ਹੈ, ਉਹ ਲੱਖੀ ਸ਼ਾਹ ਬੰਜਾਰੇ ਦਾ ਘਰ ਹੈ ਜਿੱਥੇ ਸਾਡੇ ਗੁਰੂ ਸਾਹਿਬ ਦਾ ਸੰਸਕਾਰ ਕੀਤਾ ਗਿਆ।
ਹੂੰ। ਜੀ, ਬਿਲਕੁਲ। ਹੂੰ। ਜੀ, ਜੀ, ਜੀ।
ਤੇ ਇਹ ਗੱਲ ਨੂੰ ਕਿਵੇਂ ਮਨਜਿੰਦਰ ਸਿੰਘ ਸਰਸਾ ਉਹਨੂੰ ਪੁੱਛੋ,
ਹੂੰ, ਹੂੰ।
ਮਨਜਿੰਦਰ ਸਿੰਘ ਸਰਸਾ ਇਹ ਦੱਸੇ ਨਾ, ਤੁਸੀਂ ਜੀ ਦੀ ਜਗ੍ਹਾ ਹੈ, ਉਹ ਤੇ ਇੱਥੇ ਆ ਚੰਡੀਗੜ੍ਹ ਚ ਆ ਨਾਲ ਪੰਜਾਹ ਸੈਕਟਰ ਚ ਹੀ ਕਿਸੇ ਨੇ ਇੱਥੇ ਇੱਕ ਮੰਦਿਰ ਬਣਾ ਲਿਆ, ਹੁਣ ਮੰਦਿਰ ਬਣਾਉਣਾ ਉਹਦੀ ਜਗ੍ਹਾ ਥੋੜ੍ਹਾ ਬਣ ਗਈ, ਇਹ ਠੀਕ ਹੈ, ਕੁਛ ਦੇਰ ਬਾਅਦ ਰੌਲਾ ਪਾਏਗਾ ਜੀ ਇਹ ਤਾਂ ਮੇਰੀ ਹੈ,
ਹੂੰ। ਹੂੰ। ਹੂੰ।
ਸਰਕਾਰੀ ਜਗ੍ਹਾ ਤੇ ਮੰਦਿਰ ਬਣਾਈ ਜਾਂਦੇ ਨੇ।
ਹੂੰ, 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 ਹੂੰ। ਜੀ, ਬਿਲਕੁਲ, ਬਿਲਕੁਲ।
ਸੋ ਇਸ ਕਰਕੇ ਇਹ ਕਹਿਣਾ ਗੜੇ ਮੁਰਦੇ, ਮੈਂ ਲਾਸਟ ਗੱਲ ਕਹਿ ਕੇ ਆਪਣੀ ਗੱਲ ਖਤਮ ਕਰ ਰਿਹਾ ਬਸ,
ਹਾਂਜੀ, ਹਾਂ, ਬਿਲਕੁਲ, ਜੀ, ਜੀ।
ਵੀ ਜੇ ਥੇਹਾਂ ਨੂੰ ਉਖੇੜੋਗੇ ਉੱਥੋਂ ਬਹੁਤ ਕੁਛ ਨਿਕਲੇਗਾ।
ਹੂੰ।
ਇਹਨੂੰ ਥੇ ਰਹਿਣ ਦਿਓ।
ਹੂੰ।
ਖੁਦਾਈ ਇਸ ਵਾਸਤੇ ਕਰੋ, ਜਾਣਕਾਰੀ ਵਾਸਤੇ।
ਹੂੰ।
ਦੀ ਖੁਦਾਈ ਲੋਕਾਂ ਨੂੰ ਲੜਾਉਣ ਵਾਸਤੇ ਨਾ ਕਰੋ।
ਹੂੰ।
ਉੱਥੋਂ ਜੋ ਕੁਛ ਲੱਭਦਾ ਹੈ ਉਹਦੇ ਨਾਲ ਪ੍ਰੇਮ ਪੈਦਾ ਕਰੋ, ਪਿਆਰ ਪੈਦਾ, ਲੋਕਾਂ ਨੂੰ ਜੋੜੋ, ਤੋੜੋ ਨਾ।
ਹੂੰ। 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 ਹੂੰ।
ਵੈਰ ਭਾਵਨਾ ਨਾ ਕੋ ਬੈਰੀ ਨਾਹਿ ਬੇਗਾਨਾ ਵਾਲੇ ਚ ਚੱਲੋ। ਉਹਦੇ ਬਾਰੇ ਕਿਹਨੇ ਕਿਹਾ, ਮੈਂ ਉਸ ਲਾਈਨ ਨਾਲ ਖਤਮ ਕਰਾਂਗਾ।
ਹੂੰ। ਹੂੰ। ਹੂੰ।
ਇਹ ਆਪਾਂ ਨੂੰ ਪਤਾ ਬਨੂੜ ਦਾ ਥੇ ਜਾਣਦੇ ਆ ਆਪਾਂ, ਰੋਪੜ ਦਾ ਥੇ ਆਪਾਂ ਜਾਣਦੇ ਆ,
ਹਾਂਜੀ ਹਾਂਜੀ ਹਾਂ ਬਿਲਕੁਲ।
ਇੱਥੇ ਆ ਸੰਘੋਲ ਪਿੰਡ ਆ, ਇਹਦਾ ਥੇ ਆਪਾਂ ਜਾਣਦੇ ਆ, ਕਲਾਨੌਰ ਦਾ ਥੇ ਜਾਣਦੇ ਆ।
ਹਾਂ ਹਾਂਜੀ ਹਾਂਜੀ।
ਥੇ ਦੇ ਉੱਤੇ ਇੱਕ ਲੋਹੇ ਦਾ ਛੱਲਾ ਪਿਆ,
ਹੂੰ।
ਕੋਈ ਕਵੀ ਨੇ ਉਹ ਛੱਲਾ ਦੇਖਿਆ, ਉਹ ਥੇ ਨੂੰ ਕਿਵੇਂ ਪਿਆਰ ਨਾਲ ਗੱਲ ਕਰਦਾ ਏਦਾਂ ਕਹਿੰਦਾ, ਲੋਹੇ ਦਾ ਇਹ ਚਿੱਬ ਖੜੀਬਾ ਛੱਲਾ,
ਹੂੰ। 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 ਹੂੰ।
ਲੋਹੇ ਦਾ ਇਹ ਚਿੱਬ ਖੜੀਬਾ ਛੱਲਾ, ਰੁੱਲ ਰਿਹਾ ਜੋ ਕੱਲ ਮੁਕੱਲਾ,
ਹੂੰ।
ਰੁੱਲ ਰਿਹਾ ਜੋ ਕੱਲ ਮੁਕੱਲਾ, ਦਿੱਤੀ ਕਿਸੇ ਨਿਸ਼ਾਨੀ ਖੜ ਚੰਨੇ ਦੇ ਉਹਲੇ।
ਹੂੰ। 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 ਜੀ।
ਲੋਕਾਂ ਨੂੰ ਇਹ ਛੱਲੇ ਚੋਂ ਆ ਪਿਆਰ ਕੱਢੋ, ਛੱਲੇ ਚੋਂ ਲੜਾਈ ਨਾ ਕੱਢੋ, ਛੱਲੇ ਚੋਂ ਧਰਮ ਦਾ ਵਿਵਾਦ ਨਾ ਪੈਦਾ ਕਰੋ।
ਹੂੰ। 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 ਹੂੰ।
ਅਤੇ Sikhi ਇਹ ਵਿਵਾਦ ਨੂੰ ਦੂਰ ਕਰਦੀ ਹੈ। ਹਜ਼ੂਰ ਸਾਹਿਬ ਦੇ ਉੱਤੇ ਜਿਹੜੇ ਬਾਰਾਂ ਬੰਦਿਆਂ ਦਾ ਨੋਮੀਨੇਸ਼ਨ ਕਰਨਾ ਹੈ, ਇਹ ਬਿਲਕੁਲ ਕਬਜ਼ਾ ਕਰਨ ਦੀ ਗੱਲ ਹੈ, ਇਹ ਨਹੀਂ ਬਰਦਾਸ਼ਤ ਹੋਣਾ ਚਾਹੀਦਾ, ਇਹ ਗਲਤ ਹੈ, ਸਰਕਾਰ ਧੱਕਾ ਕਰ ਰਹੀ ਹੈ ਔਰ ਮਹਾਰਾਸ਼ਟਰ ਸਰਕਾਰ ਨੂੰ ਇਹ ਦੱਸ ਦੇਣਾ ਚਾਹੀਦਾ ਇਹ ਨਹੀਂ ਭੁੱਲਣਾ।
ਹੂੰ ਜੀ। ਹੂੰ ਜੀ ਜੀ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ Pyare Lal Garg ਜੀ।
E-Mission Punjabi.